ਖੁਸ਼ੀ ਮਨਾਉਣ ਲਈ ਕੋਈ ਵੀ ਛੋਟੇ ਤੋਂ ਛੋਟਾ ਬਹਾਨਾ ਚਾਹੀਦਾ ਸਾਨੂੰ ਤਾਂ। ਅੱਜ ਸਾਡੀ ਲਾਡੋ ਰਾਣੀ ਦਾ ਹੈਗਾ ਜਨਮ ਦਿਨ, ਪਹਿਲਾ ਜਨਮ ਦਿਨ, ਉਹ ਅਸੀਂ ਮਨਾਉਣਾ ਆ। ਸਵੇਰੇ ਉੱਠੇ ਤੇ ਉੱਠ ਕੇ ਲਾਡੋ ਰਾਣੀ ਨੂੰ ਮੱਥਾ ਟੇਕਿਆ, ਫਿਰ ਗੁਰੂ ਘਰ ਜਾਣਾ ਆਪਾਂ ਸ਼ੁਕਰਾਨਾ ਕਰਨ। ਅਸੀਂ ਆ ਗਏ ਗੁਰੂ ਘਰ, ਬਾਬਾ ਪੂਰਨ ਦਾਸ ਜੀ ਦੀ ਜਗ੍ਹਾ, ਸਾਡੇ ਪਿੰਡ ਕਾਲੇ ਵਾਲਾ ਭਗਤਾਂ। ਮਹਾਰਾਜ ਦਾ ਸ਼ੁਕਰਾਨਾ ਕੀਤਾ ਕਿ ਮਹਾਰਾਜ ਸ਼ੁਕਰ ਆ, ਤੁਸੀਂ ਸਾਨੂੰ ਇੰਨੇ ਵਧੀਆ ਤੇ ਇੰਨੇ ਮਹਿੰਗੇ ਸਾਧਨ ਦਿੱਤੇ ਪੈਸਾ ਕਮਾਉਣ ਲਈ। ਬਹੁਤ ਬਹੁਤ ਸ਼ੁਕਰ ਆ। ਬਹੁਤ ਲੋਕ ਇਹਨਾਂ ਚੀਜ਼ਾਂ ਨੂੰ ਤਰਸਦੇ ਆ, ਪਰ ਸਾਨੂੰ ਮਹਾਰਾਜ ਨੇ ਸਾਧਨ ਵੀ ਦਿੱਤਾ ਪੈਸਾ ਕਮਾਉਣ ਲਈ, ਪਲੱਸ ਮਹਾਰਾਜ ਕੰਮ ਵੀ ਬਹੁਤ ਦੇ ਰਿਹਾ। ਸਾਧਨਾਂ ਨੂੰ ਚਲਾ ਕੇ ਅਸੀਂ ਪੈਸਾ ਕਮਾਈਏ ਤੇ ਉਹ ਪੈਸਾ ਥੋੜ੍ਹਾ ਬਹੁਤਾ ਆਪਣੀ ਮਿਹਨਤ ਦੇ ਵਿੱਚ ਚੰਗੇ ਕੰਮਾਂ 'ਤੇ ਵੀ ਲਾਉਣਾ ਚਾਹੀਦਾ। ਚਲੋ ਅਸੀਂ ਤਾਂ ਲਾਉਂਦੇ ਰਹਿੰਦੇ ਹਾਂ, ਬਾਕੀਆਂ ਦਾ ਪਤਾ ਨਹੀਂ ਲਾਉਂਦਾ ਕੋਈ ਨਹੀਂ ਲਾਉਂਦਾ। ਅੱਜ ਰਾਣੀ ਦਾ ਸੀਗਾ ਜਨਮ ਦਿਨ ਤੇ ਇਹਨੂੰ ਸਪੈਸ਼ਲ ਟਰੀਟ ਦੇਣਾ ਸੀਗਾ, ਟਰੀਟਮੈਂਟ, ਸਾਫ਼ ਸਫਾਈ ਐਨ ਕਰਕੇ, ਜਿੱਦਾਂ ਨਹੀਂ ਜਨਮ ਦਿਨ ਵਾਲੇ ਬੱਚੇ ਨੂੰ ਗਿਫਟ ਦੇਣੇ ਹੁੰਦੇ ਆ, ਐਨ ਲਿਸ਼ਕਾਂ ਪੁਸ਼ਕਾਂ ਕਰਾ ਕੇ ਗੱਡੀ ਦਾ ਜਰਾ। ਆਹ ਸਾਡੇ ਭਾਜੀ ਹੋਣੀ ਛੋਟੇ ਦਿਲਸ਼ਾਨ ਜੋਤ ਕਹਿੰਦੇ, "ਪਾਪਾ, ਇਹਨੂੰ ਤਾਂ ਧੋਈ ਕਰਾਣੀ ਕਰਾਣੀ ਆ, ਬਾਕੀ ਗੱਡੀਆਂ ਨੂੰ ਵੀ ਨਹਾਈ ਕਰਾਣੀ ਆ।" ਇਹ ਮੇਰਾ ਪੁੱਤ ਬਹੁਤ ਕੰਮ ਕਰਦਾ, ਪੂਰਾ ਸਾਥ ਦਿੰਦਾ ਮੇਰਾ। ਦੇਖੋ ਤਾਂ, ਸ਼ਾਮ ਨੂੰ ਅਸੀਂ ਟੇਕਿਆ ਗੱਡੀ 'ਚ ਧੂਪ ਟਿੱਕਾ ਕਰਕੇ ਮੱਥਾ। ਰਾਣੀਏ, ਤੇਰਾ ਬਹੁਤ ਬਹੁਤ ਸ਼ੁਕਰ ਆ, ਸਾਡਾ ਸਾਥ ਦੇ ਰਹੀ ਆ। ਆਪਣੇ ਸਾਧਨ ਨੂੰ ਪਿਆਰ ਕਰੋ ਤੇ ਆਪਣੇ ਕੰਮ ਨੂੰ ਪਿਆਰ ਕਰੋ। ਤੁਹਾਡੇ ਕੋਲ ਮਹਾਰਾਜ ਕੰਮ ਕਦੀ ਮੁੱਕਣ ਨਹੀਂ ਦਿੰਦਾ। ਤੇ ਮੱਥਾ ਟੇਕ ਕੇ ਹੁਣ ਅਸੀਂ ਇਹਦਾ ਕੇਕ ਵੀ ਕੱਟਣਾ ਆ। ਕੇਕ ਕੱਟਣ ਨੂੰ ਮੇਰਾ ਪੁੱਤ ਬਹੁਤ ਕਾਹਲਾ ਰਹਿੰਦਾ, ਹੈਪੀ ਬਰਥਡੇ ਮਨਾਉਣਾ ਪਾਪਾ, ਹੈਪੀ ਬਰਥਡੇ ਮਨਾਉਣਾ। ਕਹਿੰਦਾ ਕੇਕ ਨਹੀਂ ਕੱਟਣਾ। ਭਾਜੀ ਕੋਲ ਚੱਬੇਵਾਲ ਤੋਂ ਕੇਕ ਲੈ ਕੇ ਆਂਦਾ। ਭਾਜੀ ਕਹਿੰਦਾ, "ਯਾਰ, ਮੈਂ ਤਾਂ ਤੈਨੂੰ ਜਾਣਦਾ ਆ।" ਕਹਿੰਦਾ, "ਕਿਹਦਾ ਜਨਮ ਦਿਨ ਮਨਾਉਣਾ?" ਮੈਂ ਕਿਹਾ, "ਭਾਜੀ, ਗੱਡੀ ਦਾ।" ਕਹਿੰਦਾ, "ਫਿਰ ਗੱਡੀ ਦਾ ਨੰਬਰ ਲਿਖ ਕੇ ਦੇਣਾ ਤੈਨੂੰ।" ਅਸੀਂ ਕੱਟਿਆ ਕੇਕ। ਮੇਰਾ ਪੁੱਤ ਬਹੁਤ ਖੁਸ਼ ਹੁੰਦਾ ਹੈਪੀ ਬਰਥਡੇ ਮਨਾ ਕੇ। ਅਸੀਂ ਹੁਣ ਹਰੇਕ ਆਪਣੇ ਸਾਧਨ ਦਾ ਹਰੇਕ ਹੈਪੀ ਬਰਥਡੇ ਮਨਾਇਆ ਕਰਨਾ। ਆਹ ਲਓ ਜੀ, ਕੇਕ ਕੱਟ ਕੇ ਖਾਧਾ। ਤੇ ਮੇਰੀ ਜਾਨ ਦਿਲਸ਼ਾਨ ਜੋਤ ਤੇ ਮੇਰੀ ਘਰ ਵਾਲੀ ਮੇਰਾ ਬਹੁਤ ਸਾਥ ਦਿੰਦੇ ਆ ਨਾ ਕੰਮ 'ਚ। ਤੁਹਾਡੇ ਟੱਬਰ ਦਾ ਤੁਹਾਡੇ ਨਾਲ ਪੂਰਾ ਸਾਥ ਹੋਣਾ ਚਾਹੀਦਾ। ਘਰੋਂ ਖੁਸ਼ ਤੇ ਬਾਹਰੋਂ ਵੀ ਖੁਸ਼। ਤਾਂ ਹੀ ਕਹਿੰਦੇ, ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਅਸੀਂ ਘਰੋਂ ਵੀ ਬਹੁਤ ਸੁਖੀ ਹਾਂ ਤੇ ਬਾਹਰੋਂ ਦਾ ਸੁੱਖ ਆਪੇ ਮਿਲਣਾ ਮਿਲਣਾ। ਜਦੋਂ ਵੀ ਟਾਈਮ ਲੱਗਦਾ, ਆਪਣੇ ਪਰਿਵਾਰ ਨੂੰ ਟਾਈਮ ਦੇਣਾ ਚਾਹੀਦਾ। ਜਦੋਂ ਹੁੰਦੇ ਆ ਫਰੀ, ਆਪਣੇ ਪਰਿਵਾਰ ਨੂੰ ਟਾਈਮ ਦੇਣਾ ਚਾਹੀਦਾ ਤੇ ਹਰ ਕੰਮ ਦੇ ਹਿਸਾਬ ਕਿਤਾਬ ਦਾ ਪਤਾ ਹੋਣਾ ਚਾਹੀਦਾ ਤੁਹਾਡੇ ਪਰਿਵਾਰ ਨੂੰ, ਤੁਸੀਂ ਕੀ ਖੱਟ ਰਹੇ ਆ, ਕੀ ਕਮਾ ਰਹੇ ਆ, ਕੀ ਜੋੜ ਰਹੇ ਆ।